ਅੰਬਰ ਤੋਂ ਡਿੱਗ ਰਿਹਾ ਖੰਭ ਧਰਤੀ ਤੇ ਹਮੇਸ਼ਾ ਨੱਚਦਾ ਹੀ ਡਿੱਗਦਾ ਹੈ ਧਰਤੀ ਦੇ ਕਾਨੂੰਨ ਕੋਇਲ ਨੂੰ ਗਾਉਣ ਤੋਂ ਨਹੀਂ ਰੋਕ ਸਕਦੇ ਕੇਸਰ ਤੇ ਫਕੀਰ ਨੇ ਅਜ ਬਹੁ ਫੁੱਟਦਿਆਂ ਹੀ ਯਾਤਰਾ ਸ਼ੁਰੂ ਕਰ ਦਿੱਤੀ ਸੀ ਅਜੇ ਦਿਨ ਵੀ ਪੂਰਾ ਨਹੀਂ ਸੀ ਚੜਿਆ ਕਿ ਪਿੱਛੋਂ ਕਾਲੀ ਕਾਲੀ ਤੁਰਦਾ ਇੱਕ ਆਦਮੀ ਉਹਨਾਂ ਦੇ ਨਾਲ ਆ ਰਲਿਆ ਸਵੇਰੇ ਸਵੇਰੇ ਇੰਨੀ ਭੱਜ ਦੌੜ ਕਿਵੇਂ ਪੈ ਗਈ ਸੱਜਣਾ ਫਕੀਰ ਨੇ ਉਸ ਦੇ ਸਾਹੋ ਸਾਹੀ ਹੋਏ ਆਦਮੀ ਨੂੰ ਪੁੱਛਿਆ ਧੀ ਦਾ ਵਿਆਹ ਧਰਿਆ ਹੈ ਸਾਧੂ ਮਹਾਰਾਜ ਆ ਅਗਲੇ ਪਿੰਡੋਂ ਆਪਣੇ ਕਿਸੇ ਜਾਣੂ ਕੋਲੋਂ ਪੈਸੇ ਉਧਾਰ ਮੰਗਣ ਚੱਲਿਆ ਉਸਨੇ ਛੇਤੀ ਛੇਤੀ ਜਵਾਬ ਦਿੱਤਾ ਰੱਬ ਦੇ ਆ ਬੰਦੇ ਆ ਕਰੇ ਆਪਣੀ ਮਰਜ਼ੀ ਪਰ ਮੇਰੀ ਇੱਕ ਸਲਾਹ ਹੈ ਸਿਆਣੇ ਕਹਿੰਦੇ ਹਨ ਕਿ ਮੰਗਣਾ ਅਣਖ ਦੀ ਮੌਤ ਹੈ ਤੇ ਉਧਾਰ ਲੈਣਾ ਗੁਲਾਮੀ ਦੀ ਸ਼ੁਰੂਆਤ ਵਿਆਹ ਸਾਦਾ ਕਰ ਲੈ ਪਰ ਕਰਜ਼ਾ ਨਾ ਲਈ ਨਾਲੇ ਉਧਾਰ ਲੈਣ ਨਾਲ ਮਿੱਤਰਤਾ 'ਚ ਵੀ ਫਰਕ ਪੈ ਜਾਂਦਾ ਹੈ ਫਕੀਰ ਨੇ ਸਹਿਜ ਨਾਲ ਉਸਨੂੰ ਸਮਝਾਇਆ ਉਹ ਆਦਮੀ ਫਕੀਰ ਦੀ ਗੱਲ ਸੁਣ ਕੇ ਉੱਥੇ ਰੁਕ ਗਿਆ ਕੁਝ ਕਦਮ ਅੱਗੇ ਜਾ ਕੇ ਫਕੀਰ ਨੇ ਉਸ ਆਦਮੀ ਨੂੰ ਕਿਹਾ ਜੇ ਕਦੇ ਤੇਰੇ ਕੋਲੋਂ ਵੀ ਕੋਈ ਕਰਜ਼ਾ ਲੈਣ ਜਾਂ ਉਧਾਰ ਮੰਗਣ ਆਵੇ ਤਾਂ ਮਦਦ ਜਿੰਨੀ ਮਰਜ਼ੀ ਕਰ ਦੇਵਾਂ। ਪਰ ਵਿਆਜੂ ਪੈਸਾ ਜਾਂ ਉਧਾਰ ਨਾ ਦੇਵਾਂ। ਉਹ ਕਿਉਂ ਸਾਧੂ ਮਹਾਰਾਜ? ਉਹ ਆਦਮੀ ਨੇ ਪੁੱਛਿਆ। एहसान ਦਾ ਭਾਰ ਨਫ਼ਰਤ ਨੂੰ ਜਨਮ ਦਿੰਦਾ ਹੈ। ਤੂੰ ਦਿੱਤਾ ਹੋਇਆ ਪੈਸਾ ਤੇ ਦੋਸਤ ਦੋਵੇਂ ਹਮੇਸ਼ਾ ਲਈ ਗਵਾਲ ਲਵੇਂਗਾ। ਫਕੀਰ ਨੇ ਕਿਹਾ ਤੇ ਅੱਗੇ ਤੁਰ ਪਿਆ। ਥੋੜੀ ਦੇਰ ਬਾਅਦ ਕੇਸਰ ਨੇ ਪਿੱਛੇ ਮੁੜ ਕੇ ਵੇਖਿਆ ਉਹ ਆਦਮੀ ਹੌਲੀ-ਹੌਲੀ ਵਾਪਸ ਜਾ ਰਿਹਾ ਸੀ। ਕੇਸਰ ਤੇ ਫਕੀਰ ਅਜੇ ਥੋੜੀ ਦੂਰ ਹੀ ਗਏ ਸਨ ਕਿ ਝਗੜ ਰਹੇ ਦੋ ਆਦਮੀ ਦਿਸੇ। ਫਕੀਰ ਦੇ ਪੁੱਛਣ ਤੇ ਇੱਕ ਨੇ ਕਿਹਾ ਕਿ ਮੈਂ ਇੱਕ ਦੁਕਾਨਦਾਰ ਹਾਂ। ਮੈਂ ਇੱਕ ਕਿਸਾਨ ਹਾਂ। ਕਿ ਕਿਸਾਨ ਨੂੰ ਹਰ ਹਫਤੇ 1 ਕਿਲੋ ਦਾਲ ਵੇਚਿਆ ਕਰਦਾ ਸੀ ਜਿਸ ਬਦਲੇ ਇਹ ਮੈਨੂੰ 1 ਕਿਲੋ ਮੱਖਣ ਦਿੰਦਾ ਸੀ। ਕਈ ਮਹੀਨੇ ਇਸੇ ਤਰ੍ਹਾਂ ਚੱਲਦਾ ਰਿਹਾ ਪਰ ਕੱਲ ਮੈਂ ਮੱਖਣ ਤੋਲ ਕੇ ਵੇਖਿਆ ਤਾਂ ਉਹ ਕਿਲੋ ਤੋਂ ਵੀ ਕਾਫੀ ਘੱਟ ਸੀ। ਮੈਨੂੰ ਲੱਗਦਾ ਹੈ ਕਿ ਇਹ ਮੈਨੂੰ ਹਰ ਹਫਤੇ ਘੱਟ ਮੱਖਣ ਹੀ ਦਿੰਦਾ ਰਿਹਾ ਹੈ। ਮੈਂ ਤਾਂ ਹਮੇਸ਼ਾ ਮੱਖਣ ਇਸ ਨੂੰ ਤੋਲ ਕੇ ਦਿੰਦਾ ਰਿਹਾ। ਕਿਸਾਨ ਨੇ ਕਿਹਾ ਫਕੀਰ ਨੇ ਉਸ ਨੂੰ ਪੁੱਛਿਆ ਤੂੰ ਮੱਖਣ ਤੋਲਦਾ ਕਿਵੇਂ ਹੈ ਇਸ ਦੀ ਦਿੱਤੀ ਹੋਈ ਕਿਲੋ ਦਾਲ ਨਾਲ ਕਿਸਾਨ ਨੇ ਕਿਹਾ ਫਕੀਰ ਨੇ ਦੋਵਾਂ ਨੂੰ ਨੇੜੇ ਬੁਲਾ ਕੇ ਕਿਹਾ ਜਿਹੋ ਜਿਹਾ ਵਿਹਾਰ ਅਸੀਂ ਦੂਸਰਿਆਂ ਤੋਂ ਚਾਹੁੰਦੇ ਹਾਂ ਉਹੋ ਜਿਹਾ ਹੀ ਸਾਨੂੰ ਦੂਸਰਿਆਂ ਨਾਲ ਕਰਨਾ ਚਾਹੀਦਾ ਹੈ ਉਹ ਦੋਵੇਂ ਫਕੀਰ ਦੀ ਗੱਲ ਸਮਝ ਕੇ ਉਹ ਆਪਣੇ ਰਸਤੇ ਪੈ ਗਏ ਕੇਸਰ ਤੇ ਫਕੀਰ ਸੋਹਣੀ ਸਾਵਾਲ ਰੇਰੂ ਦਾ ਦਰਖਤ ਵੇਖ ਕੇ ਰੁਕ ਗਏ ਗਰਮੀ ਵੱਧ ਰਹੀ ਸੀ ਹਵਾ ਬੰਦ ਸੀ ਅਤੇ ਰੇਗਿਸਤਾਨ ਚੁੱਪ ਸੀ ਕੋਈ ਪੰਛੀ ਵੀ ਨਹੀਂ ਸੀ ਦਿਸ ਰਿਹਾ ਸ਼ਾਂਤ ਲੇ ਲੰਮਾ ਪਿਆ ਕੇਸਰ ਰਾਤ ਦੇ ਸੁਪਨੇ ਬਾਰੇ ਸੋਚਣ ਲੱਗ ਪਿਆ ਰਾਤੀਂ ਉਸ ਦੇ ਸੁਪਨੇ ਵਿੱਚ ਬੇਬੇ ਨੂੰ ਵੇਖਿਆ ਉਸ ਦਾ ਉਦਾਸ ਦਿਲ ਰੇਗਿਸਤਾਨ ਦੀ ਉਦਾਸ ਚੁੱਪ ਵਿੱਚ ਹੋਰ ਉਦਾਸ ਹੋ ਗਿਆ ਸੀ ਬੇਬੇ ਉਸ ਦੇ ਵੇਖਦਿਆਂ ਵੇਖਦਿਆਂ ਹੀ ਬੁੱਢੀ ਹੋ ਗਈ ਸੀ ਜਦੋਂ ਉਹ ਛੋਟਾ ਸੀ ਤਾਂ ਪਿੰਡ ਦਾ ਕੋਈ ਵਿਆਹ ਬੇਬੇ ਤੋਂ ਬਿਨਾ ਪੂਰਾ ਨਹੀਂ ਸੀ ਹੁੰਦਾ ਉਹ ਗੌਂਦੀ ਬਹੁਤ ਸੋਹਣਾ ਸੀ ਕਿੰਨੀਆਂ ਹੀ ਘੋੜੀਆਂ ਸਿੱਠਣੀਆਂ ਤੇ ਬੋਲੀਆਂ ਬੇਬੇ ਨੂੰ ਜ਼ੁਬਾਨੀ ਯਾਦ ਹਨ ਬਾਪੂ ਦੇ ਜਾਣ ਤੋਂ ਬਾਅਦ ਉਸ ਨੇ ਵਿਆਹਾਂ ਤੇ ਜਾਣਾ ਵੀ ਛੱਡ ਦਿੱਤਾ ਸੀ ਹੁਣ ਤਾਂ ਉਹ ਪ੍ਰਾਣੀਆਂ ਗੱਲਾਂ ਯਾਦ ਕਰਕੇ ਦਿਲ ਹੌਲਾ ਕਰ ਲੈਂਦੀ ਸੀ ਜਦੋਂ ਮੈਂ ਨਵੇਂ ਵਿਆਹੀ ਆਈ ਸੀ ਤਾਂ ਮੇਰੇ ਬੁਰਜੀਆਂ ਵਾਲੇ ਲੌਂਗ ਦੀ ਚਰਚਾ ਸਾਰੇ ਪਿੰਡ ਵਿੱਚ ਹੋਈ ਸੀ ਬੇਬੇ ਬੜੇ ਮਾੜ ਨਾਲ ਦੱਸਦੀ ਕਿਸੇਰ ਹਰ ਛੋਟੀ ਵੱਡੀ ਗੱਲ ਬੇਬੇ ਨਾਲ ਜ਼ਰੂਰ ਕਰਦਾ ਬੇਬੇ ਦੇ ਮੋਢੇ ਤੇ ਸਿਰ ਰੱਖ ਕੇ ਉਹ ਸਭ ਕੁਝ ਭੁੱਲ ਜਾਂਦਾ ਬੇਬੇ ਆਪਣੇ ਅਟਨਾ ਵਾਲੇ ਹੱਤਨਾ ਨਾਲ ਉਸ ਦਾ ਸਿਰ ਪੋਸਦੀ ਰਹਿੰਦੀ ਬੇਬੇ ਦੀ ਦੁਨੀਆ ਵੀ ਕੇਸਰ ਤੋਂ ਸ਼ੁਰੂ ਹੋ ਕੇ ਕੇਸਰ ਤੇ ਹੀ ਖਤਮ ਹੋ ਜਾਂਦੀ ਸੀ ਕਿੰਨੀ ਵਾਰ ਉਹ ਰਾਤ ਨੂੰ ਬੇਬੇ ਦੀਆਂ ਗੱਲਾਂ ਸੁਣਦਾ ਸੁਣਦਾ ਸੌਂ ਜਾਂਦਾ ਤੇ ਬੇਬੇ ਉੱਠ ਕੇ ਕਦੀ ਉਸ ਨੂੰ ਪੱਕੀ ਚਾਲਦੀ ਤੇ ਕਦੇ ਉਸ ਦੀ ਚਾਦਰ ਠੀਕ ਕਰਦੀ ਬੇਬੇ ਦਾ ਝੁਰੜੀਆਂ ਵਾਲਾ ਚਿਹਰਾ ਤੇ ਠੋਡੀ ਤੇ ਖਣਵਾਇਆ ਹਰਾ ਤੇਲ ਕੇਸਰ ਨੂੰ ਬਹੁਤ ਸੋਹਣਾ ਲੱਗਦਾ ਸੀ ਦੁੱਧ ਡੜਕਦੀ ਬੇਬੇ ਦੀ ਪੇਟ ਨਾਲ ਢੋਲਾ ਕੇ ਉਹ ਗਲੋ ਨਾਲ ਗਲੇ ਨਾਲ ਜੜੀਆਂ ਕਾਵਾਂ ਦੇ ਨਿਸ਼ਾਨੇ ਬਿੰਦਾ ਰਹਿੰਦਾ ਸੀ ਹਰ ਰੋਜ਼ ਸਵੇਰੇ ਮਧਾਨੀ ਦੀ ਆਵਾਜ਼ ਬੇਬੇ ਦੀ ਪਾਟ ਦੀ ਆਵਾਜ਼ ਵਿੱਚ ਗੁਲ ਕੇ ਘਰ ਵਿੱਚ ਸਕੂਨ ਦਾ ਛੱਟਾ ਦੇ ਦਿੰਦੀ ਬਾਪੂ ਦੇ ਬਟੇਰੇ ਦਰਿਆਵਾਂ ਪਾਰ ਤੋਂ ਉੱਠ ਕੇ ਆਏ ਸਨ ਇਸੇ ਕਰਕੇ ਕੇਸਰ ਹੁਰਾਂ ਦੀਆਂ ਨੇੜੇ ਤੇੜੇ ਕੋਈ ਸਾਗ ਸਗੀਰੀਆਂ ਨਹੀਂ ਸਨ ਸਿਰਫ ਇੱਕ ਨਾਨਕਾ ਪਿੰਡ ਹੀ ਨੇੜੇ ਸੀ ਜਿੱਥੇ ਉਹ ਬਚਪਨ ਵਿੱਚ ਗਿਆ ਛੇਤੀ ਕਿਤੇ ਮੁੜਦਾ ਨਹੀਂ ਸੀ ਹੁੰਦਾ ਕੇਸਰ ਨੂੰ ਪਿੰਡ ਦੇ ਬਾਹਰ-ਬਾਰ ਵਾਲਾ ਨਾਨਕਾ ਘਰ ਅੰਬਾਂ ਦੇ ਬਾਗ ਛੂਟੀਆਂ-ਛੂਟੀਆਂ ਗਲੀਆਂ ਅਤੇ ਪਿੰਡ ਦੇ ਵਿੱਚਕਾਰ ਸਾਂਝਾ ਖੂਹ ਹੁਣ ਵੀ ਯਾਦ ਸਨ ਨਾਨਕਾ ਪਿੰਡ ਦੇ ਹਰ ਘਰ ਵਿੱਚ ਇੱਕ ਆਂਬ ਤੇ ਇੱਕ ਜਾਮਣ ਦਾ ਦਰਾਖਤ ਜ਼ਰੂਰ ਹੁੰਦਾ ਸੀ ਹਰੇਕ ਖੇਤ ਵਿੱਚ ਵੀ ਇੱਕ ਇੱਕ ਦੋ ਦੋ ਅੰਬਾਂ ਦੇ ਬੂਟੇ ਜ਼ਰੂਰ ਹੁੰਦੇ ਸਨ। ਗਰਮੀਆਂ ਨੂੰ ਅੰਬਾਂ ਦੇ ਦਿਨਾਂ ਵਿੱਚ ਹਰ ਕਰਦਾ ਇੱਕ ਕਮਰਾ ਅੰਬਾਂ ਦੀਆਂ ਟੋਕਰੀਆਂ ਨਾਲ ਭਰਿਆ ਰਹਿੰਦਾ। ਹਰ ਰੋਜ਼ ਦੁਪਹਿਰ ਤੇ ਆਥਨ ਵੇਲੇ ਦੀ ਰੋਟੀ ਨਾਲ ਅੰਬਾਂ ਦੇ ਰਸ ਵਿੱਚ ਲੂਣ ਤੇ ਕੁੱਟੀ ਹੋਈ ਕਾਲੀ ਮਿਰਚ ਪਾ ਕੇ ਬਣਾਇਆ ਮਲਾਂਜੀ ਜ਼ਰੂਰ ਮਿਲਦਾ ਸੀ। ਅੰਬ ਚੁੱਪ ਕੇ ਦੁਪਹਿਰ ਨੂੰ ਆਉਂਦੀ ਗੂੜੀ ਨੀਂਦ ਯਾਦ ਕਰਕੇ ਕੇਸਰ ਦੀਆਂ ਅੱਖਾਂ ਅੱਜ ਦਿਨੇ ਹੀ ਬੰਦ ਹੋਣ ਲੱਗ ਪਈਆਂ ਸਨ ਤੇ ਮਾਂ ਨੂੰ ਯਾਦ ਕਰਦਿਆਂ ਕੇਸਰ ਨੂੰ ਲੱਗਿਆ ਜਿਵੇਂ ਟਿੱਬਿਆਂ ਵੱਲੋਂ ਆ ਰਹੀ ਹਵਾ ਲੋਰੀ ਸੁਣਾ ਰਹੀ ਹੋਵੇ। ਕੇਸਰ ਦੀਆਂ ਅੱਖਾਂ ਹੌਲੀ-ਹੌਲੀ ਬੰਦ ਹੋਣ ਲੱਗੀਆਂ।